ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ ਜੀ।
ਹੋਰ ਕਿਵੇਂ ਚੱਲ ਰਿਹਾ ਕੰਮ ਜੀ?
ਵਧੀਆ ਭਾਈ, ਵਧੀਆ ਭਾਜੀ, ਵਧੀਆ ਜੀ।
ਚਲੋ ਵੇਖਿਆ ਮਾਲ ਫਿਰ ਤੁਸੀਂ ਕਿੱਥੋਂ ਲੈ ਕੇ ਨੀਲੀ ਮੱਝ ਜੀ?
ਮਾਲ ਵੇਖ ਗਿਆ ਭਾਜੀ। ਪਤਾ ਨਹੀਂ ਇੱਧਰ ਦੂਰ ਹੀ ਗਈ ਕਾਫੀ, ਫਰੀਦਕੋਟ ਵਾਲਾ।
ਅੱਛਾ, ਇੱਧਰ ਨੂੰ ਗਈ ਆ।
ਆ ਦੋ ਮੱਝਾਂ ਖੜੀਆਂ, ਬੱਚਾ ਮਰੀ ਵੀ ਉਹਨਾਂ ਖੜੀ, ਇੱਕ ਹੋਰ ਖੜੀ, ਦੋ ਖੜੀਆਂ।
ਅੱਛਾ, ਚਲੋ ਚਲੋ ਵਧੀਆ,
ਹਾਂਜੀ, ਗਾਵਾਂ ਵੀ ਇੱਕੋ ਬੰਦਾ ਲੈ ਗਿਆ ਤਿੰਨ ਚਾਰ।
ਠੀਕ ਹੈ ਠੀਕ ਹੈ।
ਹਾਂਜੀ, ਅੱਜ ਮਈਆਂ ਭਾਜੀ ਸੂਈਆਂ ਵਾ ਤਿੰਨ ਚਾਰ, ਦੋ ਮੱਝਾਂ ਸੂਈਆਂ, ਇੱਕ ਆ ਮਹੀਂ ਸੂਈ, ਇਹ ਤੇ ਗਈ ਵੇਖ ਹੁਣ ਚੋਤੀ ਆ।
ਚਲੋ ਅੱਜ ਫਿਰ ਮੱਝਾਂ ਹੀ ਆ ਜੀ। ਹਾਂਜੀ ਹਾਂਜੀ।
ਇੱਕ ਆ ਵੀ ਝੋਟੀ ਬੱਚਾ ਮਰੀ ਆ, ਆ ਵੀ ਝੋਟੀ ਬੱਚਾ ਮਰੀ, ਕੋਈ ਤੋਕੜ ਸਮਝ ਲਿਆ, ਆ ਬੱਚੇ ਵਾਲੀ ਝੋਟੀ।
ਅੱਛਾ ਅੱਛਾ ਜੀ, ਬੱਚਾ ਮਾਰਿਆ ਜਾਂਦਾ।
ਹਾਂ, ਬਹੁਤ ਚੰਗੀ ਝੋਟੀ ਆ। ਹਾਂਜੀ, ਇਹਦੇ ਮਗਰ ਕੱਟਾ, ਬਹੁਤ ਵੱਡੀ ਝੋਟੀ ਹਰਿਆਣੇ ਦੀ।
ਠੀਕ ਆ, ਬਸ ਠੀਕ ਆ।
ਹਾਂ,
ਆ ਜਾਓ, ਕਿੱਧਰੋਂ ਲੈ ਇੱਧਰੋਂ ਲੱਗੇ ਫਿਰ ਹੈਂ ਕਿ ਉੱਥੇ ਲੱਗਣਾ? ਉਹ ਜਿਵੇਂ ਮਰਜ਼ੀ ਕਰੋ, ਇੱਧਰ ਇੱਧਰ ਹੀ ਆ ਜਾਓ।
ਇੱਥੋਂ ਲੱਗ ਜਾਓ, ਇੱਥੋਂ ਇੱਥੋਂ ਲੱਗ ਜਾਓ, ਇੱਥੋਂ।
ਹਾਂਜੀ।
ਆਹ ਝੋਟੀ ਵੀਰ ਜੀ ਪਹਿਲੇ ਸੂਏ ਆ, ਚੌਗੀ ਛਿੱਗੀ ਮੂੰਹ ਆ, ਨੌ ਕਿਲੋ ਇਹਦੇ ਕੋਲ ਦੁੱਧ ਆ ਕੱਟੀ ਕੋ।
ਅੱਛਾ,
ਆਹ ਬੱਚਾ ਵਾ।
ਕੱਟਾ ਨਾ,
ਹਾਂ, ਤੇ ਬੱਚੇ ਨਾਲ ਮਿਲ ਪਏ ਜਿੱਦਾਂ ਮਰਜ਼ੀ, ਆਂਦੀ ਕੁਝ ਨਹੀਂ ਆ, ਛੱਡ ਦੇ।
ਵੱਡੀ ਝੋਟੀ ਪੂਰੀ ਨਾ ਬਾਈ ਜੀ, ਬ੍ਰਾਂਡਡ ਵਾਕ।
ਪੂਰੀ ਬ੍ਰਾਂਡਡ ਝੋਟੀ ਆ, ਬੰਦਿਆਂ ਦੀ ਮਜਬੂਰੀ, ਕੋਈ ਮੁੰਡਾ ਬਾਹਰ ਬੂਰ ਚਲੇ ਗਿਆ, ਸਿੰਗਲ ਹੀ ਝੋਟੀ ਉਹਨਾਂ ਕੋਲ, ਤੇ ਉਹਨਾਂ ਦੇਤੀ ਬੰਦਿਆਂ ਨੇ।
ਹਾਂ, ਲੋ ਜੀ, ਬਹੁਤ ਵੱਡੀ ਝੋਟੀ ਆ ਤੇ
ਪੂਰੀ ਐ ਜਿੱਦਾਂ ਮਰਜ਼ੀ ਇਹਨੂੰ ਕਰਮਾਂ ਵਾਲੀ ਨੂੰ ਚੋ, ਕਿਤੇ ਲੱਤ ਨਹੀਂ ਮਾਰਦੀ, ਤੇ ਠੰਡੀ ਮਿੱਠੀ ਬੜੀ ਤੇ ਪਿਓਰ।
ਬਸ ਠੀਕ ਆ। ਹੁਣ ਦੁੱਧ ਇਸ ਟਾਈਮ ਕਿੰਨਾ ਬਾਈ ਜੀ?
ਨੌ ਕਿਲੋ ਦੁੱਧ ਆ ਭਾਜੀ, ਦੁੱਧ ਬਾਰਾਂ ਕਿਲੋ ਕਰ ਜੂਗੀ, ਦਸ ਤੋਂ ਬਾਹਰ ਬਾਹਰ ਚਲੇ ਜੂ ਜਿੰਨੀ ਝੋਟੀ ਚਾਰੂ ਚੂਰੂ ਆ।
ਬਸ ਠੀਕ ਆ। ਜੈਡ ਬਲੈਕ ਬਲੂ ਹਨਾ ਜੀ?
ਹਾਂ, ਪੂਰੀ ਇੱਕ ਪੈਸੇ ਦੀ ਵੀ ਇਹ ਚ ਕਿਲਤ ਨਹੀਂ।
ਬਸ ਠੀਕ ਆ।
ਤੇ ਕਟਾ ਮਗਰ
ਕੱਟਾ ਮਗਰ ਉਹ ਉੱਥੇ ਉੱਥੇ ਉੱਧਰ ਲੈ ਚਲੋ, ਮਾੜਾ ਥੋੜਾ ਧੁੰਦਲਾ ਜਾਂਦਾ।
ਕੱਢ, ਛੱਡ ਦੇ ਮਨਾ, ਛੱਡ ਦੇ।
ਆ ਜਾਓ ਜੀ।
ਕੋਈ ਔੜਾ ਪੇੜਾ ਨਹੀਂ ਹੈਗਾ ਕੱਟੀ ਦਾ ਵੀ ਕਿਸੇ ਗੱਲੋਂ ਵੀ ਇਹਨੂੰ ਕੋਈ ਉਂਗਲ ਧਰਾਵਾ ਹੋਵੇ।
ਹਾਂਜੀ ਹਾਂਜੀ,
ਤੇ ਮਿੱਠੀ ਇੰਨੀ, ਭਾਵੇਂ ਦਿਨ 'ਚ ਤਿੰਨ ਵਾਰੀ ਚੋਲੋ।
ਮਾੜਾ ਮੂੰਹ ਘੁਮਾਇਆ ਜੀ, ਬਸ ਵੇਖੋ, ਰੁਕੋ। ਠੀਕ ਆ। ਨਹੀਂ ਚੰਗੀ ਆ, ਚੰਗੀ, ਬਹੁਤ ਸੋਹਣੀ ਝੋਟੀ ਆ ਜੀ। ਚੁਆਈ ਐ ਵਧੀਆ।
ਮੈਂ ਕਿਹਾ ਭਾਜੀ ਕੋਈ ਗੱਲ ਹੀ ਨਹੀਂ ਕਰਨ ਵਾਲੀ, ਬਹੁਤ ਵਧੀਆ ਚੋਣ ਚਾਣ, ਠੰਡੀ ਮਿੱਠੀ ਤੇ ਦੁੱਧ ਵੀ ਠੀਕ ਆ।
ਚਲੋ ਠੀਕ ਆ, ਚਲੋ। ਹਾਂਜੀ ਬੋਲੋ।
ਮੁੱਲ ਵੀਰ ਜੀ ਆਪਾਂ ਦੇਣ ਲੈਣੀ ਅੱਸੀ ਹਜ਼ਾਰ ਚੋਂ ਮਾਣ ਤਾਣ ਕਰ ਦਾਂਗੇ ਗਾਹਕ ਦਾ।
ਹਾਂਜੀ,
ਉਹਦਾ ਝੋਟੀ ਵੱਧ ਰੁਪਈਆ ਵੇਲੇ ਕੱਟੀ 'ਚ ਕੋਈ ਉਂਗਲ ਧਰਾਵਾ ਨਹੀਂ ਹੈਗਾ।
ਚਲੋ ਨਹੀਂ ਠੀਕ ਠੀਕ ਆ,
ਕੱਟਾ ਮਗਰ ਛੱਡੋ ਨਾ ਛੱਡੋ, ਉਦਾਂ ਹੀ ਮਿਲੂਗੀ, ਇੰਨੀ ਮਿੱਠੀ ਆ।
ਨਾ ਛੱਡੋ, ਬਸ ਠੀਕ ਆ।
ਤੇ ਆਹ ਝੋਟੀ ਕੋ ਸੱਤ ਕਿਲੋ ਦੁੱਧ ਵਾ।
ਅੱਛਾ, ਸੱਤ ਕੋਲ ਦੁੱਧ ਹੈ ਜੀ।
ਹਾਂ, ਵੇਖ ਲਓ ਸਿੰਘ ਆਂਦੇ ਸਿੰਘ ਨਹੀਂ ਉਂਗਲ ਨਾ ਨੰਗੂਗੀ ਇੰਨੀ ਮਿੱਠੀ।
ਠੀਕ ਆ। ਬੱਚਿਆਂ ਦੇ ਹੈ ਨਹੀਂ ਹਨਾ? ਹਾਂ।
ਤੇ ਧਾਰ ਧੂਰ ਜਮਾ ਓਕੇ।
ਕਿੰਨੇ ਟਾਈਮ ਹੋ ਗਿਆ ਸੂਈ ਨੂੰ ਜੀ ਨੂੰ?
ਸੂਈ ਵੀਰ ਇਹਨੂੰ ਦੋ ਮਹੀਨੇ ਹੋ ਗਏ ਆ ਝੋਟੀ ਨੂੰ।
ਦੋ ਮਹੀਨੇ ਹੋ ਗਏ।
ਚੱਡਾ ਚੱਪੜ ਵੇਲੋ ਕਿੰਨਾ ਸੋਹਣਾ ਵਾ।
ਲਓ ਜੀ, ਦੇਖੋ ਜੀ, ਸੱਤ ਕਿਲੋ ਦੁੱਧ ਆ, ਦੋ ਮਹੀਨੇ ਹੋ ਗਏ ਸੂਈ ਨੂੰ ਤੇ ਚੰਗੀ ਮੱਝ ਆ।
ਦੂਜੇ ਸੂਏ ਝੋਟੀ ਭਾਜੀ, ਦੂਜੇ ਸੂਏ ਝੋਟੀ ਆ।
ਹਾਂਜੀ, ਆ ਜਾਓ ਜੀ, ਆ ਜਾਓ।
ਥਣ ਚੱਡਾ ਵੇਖ ਲਓ ਵੀ ਕੋਈ ਸਾਈਡ ਨਹੀਂ, ਕੋਈ ਬਾਈ ਨਹੀਂ, ਇੱਕੋ ਜਿਹੇ ਥਣ, ਕੋਈ ਇਹ ਨਹੀਂ ਆ ਵੀ।
ਬਸ ਠੀਕ ਆ, ਲੈ ਚਲੋ।
ਇਹਦੀ ਬਾਈ ਜੀ ਫਿਰ ਕੀਮਤ ਆ?
ਸਤਵੰਜਾ ਹਜ਼ਾਰ ਸਾਰੀ।
ਚਲੋ ਠੀਕ ਆ, ਬਸ ਠੀਕ ਠੀਕ, ਨਹੀਂ ਠੀਕ ਆ,
ਹਾਂ, ਛੋੜ ਕਰ ਦਾਂਗੇ ਇੱਕ ਪੰਜ ਸੌ ਰੁਪਈਆ। ਵੇਖ ਲਓ ਕੱਟੀ ਕਿੱਦਾਂ ਦੀ ਆ। ਨਹੀਂ, ਇਹ ਤੋਂ ਹੁਣ ਮੁਫਤ ਵਾਲਾ ਹੀ ਕੰਮ ਆ।
ਬਸ ਠੀਕ ਠੀਕ ਆ।
ਤੇ ਆਹ ਤੇ ਮਹੀਂ ਸੂਈ ਆ ਤੇ ਇਹਦੇ ਚੋਤੀ ਆ ਵੀਰ, ਵੇਗੀ ਮਾਝੇ ਕੱਟੀ ਮਗਰੇ ਕੋ ਬਾਰਾਂ ਕਿਲੋ ਦੁੱਧ ਹੀ ਵੇਗੀ ਆ।
ਅੱਛਾ ਵੇਗੀ ਜੀ, ਚਲੋ ਤੇ ਆਹ ਜੀ।
ਆ ਮੈਂ ਕੋ ਨੌ ਕਿਲੋ ਦੁੱਧ ਵਾ, ਨੌ ਸਾਢੇ ਨੌ ਕਿਲੋ ਆ, ਤੇ ਇਹਦਾ ਵੀ ਸੂਆ ਢਾਈਆਂ ਮਹੀਨਿਆਂ ਦਾ।
ਅੱਛਾ ਹਾਂਜੀ, ਢਾਈਆਂ ਮਹੀਨੇ ਦਾ। ਹਾਂ ਠੀਕ ਹੈ ਜੀ।
ਐ ਸਪੈਸ਼ਲ ਕੱਟੀਆਂ ਵਾ, ਚੜ੍ਹਦੀ ਤੋਂ ਚੜ੍ਹਦੀਆਂ ਚੜ੍ਹਦੀ।
ਫਿਰ ਸਪੈਸ਼ਲ। ਲਓ ਜੀ, ਚੈੱਕ ਕਰੋ ਕਰਾ ਜੀ, ਆ ਵੇਖੋ।
ਤਿੰਨੇ ਵੇਖ ਲਓ ਵੀ ਸਿੰਗ ਕਿੱਦਾਂ ਲੱਗੇ ਤੇ ਕਿੱਦਾਂ ਦੀਆਂ ਸਫਾਈਆਂ।
ਬਸ ਠੀਕ ਆ,
ਕੋਈ ਫਿਰ ਇਹਨਾਂ ਨੂੰ ਟੀਕਾ ਨਹੀਂ, ਕੋਈ ਕੁਝ ਨਹੀਂ, ਇਦਾਂ ਹੀ ਮਿਲਦੀਆਂ ਏ ਥਾਪੀ ਤੇ ਹੀ।
ਬਸ ਠੀਕ ਆ ਜੀ।
ਪਹਾੜਾ ਪਾਉਣਾ ਪਾ ਲਓ ਕਿਲੋ, ਸਾਈਡ ਬਾਈ ਕੋਈ ਨਹੀਂ ਜੇ ਇੱਕ ਵੀ ਮਾਸਾ ਇਹਨਾਂ ਤੇ ਪਝੱਤਰ ਹਜ਼ਾਰ ਦੀ ਝੋਟੀ ਦੇਣੀ ਆ, ਸਿਰਫ ਪਝੱਤਰ ਹਜ਼ਾਰ ਦੀ।
ਨਹੀਂ ਬੜਾ ਨਾ ਪਾਓ, ਆ ਜਾਓ। ਪੰਜਾਹ ਦੇਣੀ ਆ,
ਸਤਵੰਜਾ ਦੀ ਉਹ ਤੇ ਪਰਲੀ ਵੀ ਪਝੱਤਰ ਦੀ ਦੇ ਦੇਣੀ, ਕੋਈ ਜੋੜਾ ਲਊ ਤੇ ਪਝੱਤਰ ਪਝੱਤਰ ਦੀਆਂ ਹੀ ਦੇ ਦੇਣੀਆਂ ਵਾ।
ਬਸ ਠੀਕ। ਨਹੀਂ ਨਸਲਾ ਝੋਟੀ ਦੀ ਬਹੁਤ ਵਧੀਆ।
ਵੇਖ ਲਓ ਕੱਟੀਆਂ ਕਿੱਦਾਂ ਦੀਆਂ, ਚੜ੍ਹਦੀ ਤੋਂ ਚੜ੍ਹਦੀਆਂ ਤੇ ਨਹੀਂ
ਹੂੰ ਬਸ ਠੀਕ, ਲੈ ਚਲੋ।
ਆਂਦੇ ਮਿਲਦੀਆਂ ਨਹੀਂ। ਵੇਖ ਲਓ ਫੁੱਲ ਮੰਦਾ ਬਾਜ਼ਾਰ ਜੇ ਹੈਂ।
ਵਾਧੂ ਵਾਧੂ ਮਿਲੀ ਜਾਂਦੇ ਤੁਹਾਨੂੰ।
ਵੇਖ ਲਓ ਹੈ ਕੋ ਤਿੰਨਾਂ ਦਾ ਕਿੱਡੀਆਂ ਸਫਾਈਦਾਰ ਤੇ ਕਿੰਨੀਆਂ ਸੋਹਣੀਆਂ।
ਹਾਂ ਵੇਖੋ ਜੀ। ਨਹੀਂ ਠੀਕ ਹੈ ਜੀ। ਹੂੰ
ਫਿਰ ਕੋਈ ਸਾਈਡ ਬਾਈ ਨਹੀਂ ਆ, ਨਹੀਂ ਤੇ ਜਿਹੜੀਆਂ ਬੱਚਾ ਦੂਜਾ ਮਰੀਆਂ ਕਈ ਮਈਆਂ ਸਾਈਡ ਬਾਈ ਬਣ ਜਾਂਦੀਆਂ।
ਬਿਲਕੁਲ ਜੀ। ਤੇ ਆਹ ਜੀ।
ਆ ਮੈਂ ਵੀਰ ਗੱਭਣ ਵਾਂ, ਇਹ ਘਰ ਵਾਲਿਆਂ ਨੇ ਸਾਨੂੰ ਕਿਹਾ ਕਿ ਅਠਾਰਾਂ ਕਿਲੋ ਦੁੱਧ ਦਿੰਦੀ ਆ, ਉਹ ਬੰਦਾ ਵੀਡੀਓ ਵੀ ਵੇਖਣ ਡਿਆ ਵਾ।
ਹਾਂਜੀ। ਅੱਛਾ
ਹਾਂ, ਤੇ ਪਤਾ ਨਹੀਂ ਦਿੰਦੀ ਆ ਕਿ ਨਹੀਂ ਦਿੰਦੀ। ਮੈਂ ਵੇਖ ਲਓ ਕਿੰਨੇ ਦੀ ਆ।
ਠੀਕ ਆ।
ਚਲੋ ਅਸੀਂ ਤਾਂ ਇਹਨੇ ਘੱਟ ਦੇ ਦੇ, ਪਰ ਮੈਂ ਦੁੱਧ ਵਾਲੀ ਆ, ਪੂਰੀ ਭਾਰੀ ਤੇ ਦਮਦਾਰ,
ਨਹੀਂ ਠੀਕ ਹੈ ਜੀ। ਮੈਂ ਡਬਲ ਆ ਪੂਰੀ, ਮੈਂ ਚੰਗੀ ਸੰਭਾਲ ਕੀਤੀ ਹੈ ਜੀ।
ਪੂਰੀ ਮਹੀਂ ਸਾਂਭੀ ਰੀਝ ਨਾ।
ਤੇ ਜੈਡ ਬਲੈਕ ਝੋਟੀ ਆ। ਆਹ ਦੇਖੋ ਜੀ।
ਫਿਰ ਇੰਨੀ ਮਿੱਠੀ ਵੇਖ ਲਓ, ਐ ਪੂਛ ਤੱਕ ਵਾਲ ਵੇਖ ਲਓ।
ਨਹੀਂ ਠੀਕ ਹੈ ਜੀ।
ਤੇ ਇੱਥੇ ਭਾਵੇਂ ਇੰਨੀ ਮਿੱਠੀ, ਇੱਥੇ ਮੈਂ ਖਿਲਾਰ ਕੇ ਖਲੋਤੇ ਰਹੋ, ਮਤਲਬ ਨਹੀਂ ਕਿ ਲੱਤ ਮਾਰ ਜੂ ਕਿਤੇ। ਨਹੀਂ ਤੇ ਏਡੀਆਂ ਏਡੀਆਂ ਮਈਆਂ ਫੜੀਆਂ ਦਿਨ ਵੀਰ ਲਊ ਅੱਠ, ਪਰ ਮੈਂ ਦੁੱਧ ਚਵਾਊਗੀ।
ਲੈ ਜੂ ਟਾਈਮ ਬਾਈ ਜੀ, ਅਜੇ ਅੱਠ ਦੇ ਲੈ ਜਾਓ। ਹੂੰ ਹੂੰ ਹੂੰ
ਗਾਹਕ ਸਿਆਣਾ ਵਾ, ਉਹਨੂੰ ਪਤਾ ਲੱਗ ਹੀ ਜਾਣਾ ਵੀ ਦੁੱਧ ਵਾਲੀ ਕਿ ਕਿੱਦਾਂ ਵਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਜੀ ਚੈੱਕ ਕਰੋ, ਬਹੁਤ ਨਸਲਾਂ ਝੋਟੀ ਦੇ।
ਫੇਰ ਇੱਕ ਨਹੀਂ ਵਿਖਾ ਦੋ ਸਾਰੀ, ਐ ਵੇਖ ਲਓ ਬਈ ਚੱਡਾ
ਲੈ ਨਹੀਂ ਠੀਕ ਹੈ, ਦੇਖੀ ਜਾਂਦੇ ਬਾਈ ਜੀ, ਬਹੁਤ ਸੋਹਣੀ ਝੋਟੀ ਆ, ਸੰਭਾਲ ਕੀਤੀ ਹੈ ਜੀ। ਚਲੋ
ਪੂਰੀ ਰੂਹ ਨਾਲ ਸਾਂਭੀ ਆ ਵੀਰ ਮੈਂ, ਪੂਰੀ ਰੂਹ ਨਾਲ।
ਹਾਂਜੀ ਹਾਂਜੀ ਹਾਂ। ਇਹਦੀ ਬਾਈ ਜੀ ਫਿਰ ਕੀਮਤ ਆ?
ਇੱਕ ਪੈਂਤੀ ਦੀ ਮੈਂ ਦੇ ਦਾਂਗੇ ਜੇ ਉਹ ਗੱਭਣ ਲਊਗਾ।
ਚਲੋ ਠੀਕ ਆ, ਬਸ ਬਸ ਠੀਕ।
ਬਾਕੀ ਸੂਈ ਸਾਈ ਜੇ ਸੂਬੂ ਫਿਰ ਦੁੱਧ ਆ ਤੇ ਕਰਕੇ ਜਿੱਦਾਂ ਇੱਕ ਪੈਂਤੀ ਦੀ ਦੇ ਦਾਂਗੇ।
ਚਲੋ ਬਸ ਆਹੀ ਪਸ਼ੂ ਸੇਲ ਹੈ ਜੀ।
ਤੇ ਇਹੋ ਚਾਰੇ ਪਹੂ ਆਪਣੇ ਕੋ ਆ ਮਹੀਂ ਚਲੋ ਸੂਈ ਉਹ ਤੇ ਗਈ ਵੇਗਾ ਕੀ ਕਰਨ ਨੂੰ ਵਿਖਾਉਣੀ।
ਹਾਂਜੀ ਹਾਂਜੀ।
ਤੇ ਮਹੀਆਂ ਵੇਖ ਲਓ ਵੀ ਕੋਈ ਸਾਈਡ ਬਾਈ ਨਹੀਂ ਵੀਰ ਜੀ ਇਹਨਾਂ ਦੀ।
ਨਹੀਂ ਨਹੀਂ ਠੀਕ ਆ ਬਿਲਕੁਲ ਜੀ।
ਤੇ ਸਿੰਗ ਵੇਖੋ, ਇਹੋ ਕੁ ਹੁੰਦਾ ਮਈਆਂ ਦਾ, ਇਹੋ ਹੀ ਹੁੰਦਾ ਸਿੰਘ ਸਾਈਡ ਬਾਈ।
ਆਹੀ ਆਹੀ ਹੁੰਦਾ ਜੀ, ਹੋਰ ਕੀ। ਲੇਵਾ ਸਾਹਿਬ ਸਿੰਘ ਹਾਂ।
ਆਹ ਵੇਖ ਲਓ, ਆਹ ਕੱਟੀ ਕਿੱਦਾਂ ਦੀ ਆ, ਇਹਦਾ ਸਿੰਗ ਵੇਖੋ, ਕੋਈ ਸਾਈਡ ਨਹੀਂ, ਕੋਈ ਬਾਈ ਨਹੀਂ।
ਹਾਂਜੀ ਹਾਂਜੀ। ਹਾਂ।
ਸੱਤ ਕਿਲੋ ਅੱਠ ਕੱਟੀ ਕੋ ਦੁੱਧ, ਤੇ ਆਹ ਜਿਹੜੀ ਆ ਉਹ ਤੋਂ ਚੰਗੀ।
ਨਹੀਂ ਨਹੀਂ, ਠੀਕ ਬਿਲ- ਬਿਲਕੁਲ। ਬਿਲਕੁਲ ਜੀ।
ਹੂੰ ਤੇ ਭਾਅ ਵੀ ਵੇਖ ਲਓ ਵੀ ਜਮਾਂ ਜਾਇਜ਼, ਕੋਈ ਜਾਇਜ਼।
ਬਸ ਜੀ, ਬਸ ਬਸ।
ਇੱਧਰ ਵੇਖ ਲਓ, ਲੱਤ ਲੁੱਤ ਵਾਲਾ ਨਹੀਂ ਕੋਈ, ਇਹਨਾਂ ਨੂੰ ਪਤਾ ਵੀ ਲੱਤ ਮਾਰਨੀ।
ਬਿਲਕੁਲ ਬਿਲਕੁਲ ਜੀ।
ਇਹੋ ਮਾਲ ਆਪਣੇ ਕੋਲ।
ਚਲੋ।
ਤੇ ਪਿੰਡ ਵੀਰ ਜੀ ਆਪਣਾ ਚੂੰਗਾ, ਜ਼ਿਲ੍ਹਾ ਅੰਮ੍ਰਿਤਸਰ, ਇਹ ਮਹਿਤਾ ਚੌਂਕ ਆ ਨਜ਼ਦੀਕ ਸਾਨੂੰ ਬਟਾਲੇ ਰੋਡ ਤੇ ਪੈਂਦਾ ਵਾ ਮਹਿਤੇ ਹੀ।
ਮੈਂ ਤੇ ਹੀ ਆ ਜਾਓ ਬਸ। ਹਾਂਜੀ ਹਾਂ।
ਤੇ ਫੋਨ ਨੰਬਰ ਅਠਾਸੀ ਸੱਤ ਅਠਾਈ ਅੜਤਾਲੀ ਇੱਕ ਛਿਆਹਠ। ਸਤਿ ਸ਼੍ਰੀ ਅਕਾਲ ਜੀ।